ਫਰੀਦਕੋਟ ਜ਼ਿਲ੍ਹੇ ਦੀ ਇੰਨੀ ਵਧੀਆ ਰਿਪੋਰਟਾਂ ਸਾਡੇ ਕੋਲ ਆਈਆਂ ਸੀ ਕਿ ਮੈਂ ਸਪੈਸ਼ਲੀ ਅੱਜ ਫਰੀਦਕੋਟ ਡਿਸਟ੍ਰਿਕਟ ਦਾ ਜਿਹੜਾ ਯੁੱਧ ਨਸ਼ਾ ਵਿਰੁੱਧ ਜਿਹੜਾ ਪੰਜਾਬ ਸਰਕਾਰ ਦਾ ਜਿਹੜਾ ਇੱਕ ਉਪਰਾਲਾ ਹੈ, ਉਹ ਸਟੱਡੀ ਕਰਨ ਆਇਆ ਸੀ ਤੇ ਫਰੀਦਕੋਟ ਦੀ ਟੀਮ ਨਾਲ ਡਿਸਕਸ ਕਰਨ ਕਿ ਤੁਸੀਂ ਕਿਹੜੇ-ਕਿਹੜੇ ਜਿਹੜੇ ਤਰੀਕੇ ਤੁਸੀਂ ਅਪਣਾ ਰਹੇ ਹੋ ਜੇ ਤੁਹਾਨੂੰ ਕਾਮਯਾਬੀ ਮਿਲੀ ਹੈ। ਤਾਂ ਮੈਂ ਸਭ ਤੋਂ ਪਹਿਲੇ ਮੈਂ ਫਰੀਦਕੋਟ ਪ੍ਰਸ਼ਾਸਨ ਨੂੰ, ਫਰੀਦਕੋਟ ਪੁਲਿਸ ਨੂੰ ਮੈਂ ਮੁਬਾਰਕਬਾਦ ਦਾਂਗਾ, ਲੋਕਾਂ ਨੂੰ, ਮੈਂ ਲੋਕਾਂ ਨਾਲ ਵੀ ਇੰਟਰੈਕਟ ਕੀਤਾ ਹੈ ਤੇ ਇੱਥੇ ਯੁੱਧ ਨਸ਼ਿਆਂ ਵਿਰੁੱਧ ਬਹੁਤ ਕਾਰਗਰ ਤੇ ਕਾਮਯਾਬ ਹੋਇਆ ਹੈ। ਸੋ ਇਸ ਤੋਂ ਕਈ ਸਾਨੂੰ ਲਰਨਿੰਗ ਪੁਆਇੰਟਸ ਮਿਲੇ ਹੈਗੇ। ਜੋ ਅਸੀਂ ਜਿਹੜੀ ਸਭ ਤੋਂ ਇੰਪੋਰਟੈਂਟ ਗੱਲ ਹੈ ਕਿ ਲੋਕਾਂ ਦੀ ਕੋਆਪਰੇਸ਼ਨ ਤੇ ਸਪੋਰਟ। ਸੋ ਜਿਹੜੀ ਇੱਕ ਪੰਜਾਬ ਸਰਕਾਰ ਦੀ ਸੇਫ ਪੰਜਾਬ ਜਿਹੜੀ ਡਰੱਗ ਹੈਲਪਲਾਈਨ ਹੈ, ਉਸ ਦੀ ਜਿਹੜੀ ਟਿਪਸ ਆਉਂਦੀਆਂ ਹੈ, ਉਹ ਅਸੀਂ ਦੇਖਿਆ ਸਭ ਤੋਂ ਵੱਧ ਫਰੀਦਕੋਟ ਦੇ ਵਿੱਚ ਉਸ ਦੀ FIRਆਂ ਦਰਜ ਹੁੰਦੀ ਹੈ। ਸੋ ਇਹਨਾਂ ਨੇ ਇੱਕ ਬਹੁਤ ਵਧੀਆ ਸਿਸਟਮ ਉਨ ਟਿਪਸ ਦਾ ਫਾਲੋ ਅਪ ਕਰਨ ਦਾ ਰੱਖਿਆ ਹੈਗਾ, ਜਿਸ ਤੇ ਸਾਨੂੰ ਕਾਫੀ ਸਕਸੈਸ ਮਿਲ ਰਹੀ ਹੈ। ਲੋਕਾਂ ਦੇ ਵਿੱਚ ਵਿਚਰ ਕੇ, ਪਬਲਿਕ ਮੀਟਿੰਗਸ ਕਰਕੇ, ਜਿਹੜੇ ਇਹਨਾਂ ਨੇ ਕਮੇਟੀਆਂ ਬਣਾਈਆਂ ਹੈ ਲੋਕਾਂ ਦੀ, ਉਹਨਾਂ ਦੇ ਨਾਲ ਇੰਟਰੈਕਟ ਕਰਕੇ, ਉਹਨਾਂ ਤੋਂ ਇਨਫੋਰਮੇਸ਼ਨ ਲੈ ਕੇ, ਜਿਹੜੇ ਸਾਡੇ ਵਿਕਟਿਮਸ ਹੈਗੇ, ਅਸੀਂ ਉਹਨਾਂ ਨੂੰ ਐਡਿਕਟਸ ਨਹੀਂ ਕਹਿੰਦੇ, ਅਸੀਂ ਵਿਕਟਿਮ ਟਰਮ ਯੂਜ਼ ਕਰਦੇ ਹਾਂ, ਉਹਨਾਂ ਦੀ ਕਾਉਂਸਲਿੰਗ ਕਰਦੇ ਹੋਏ, ਉਹਨਾਂ ਨੂੰ ਮੋਟੀਵੇਟ ਕਰਕੇ ਕਿ ਤੁਸੀਂ ਮੈਡੀਕਲ ਟਰੀਟਮੈਂਟ ਵੱਲ ਆਓ, ਓਟ ਸੈਂਟਰ ਜਾਓ ਜਾਂ ਤੁਸੀਂ ਡੀ ਐਡਿਕਸ਼ਨ ਸੈਂਟਰ ਜਾਓ। ਸੋ ਇਸ ਦੇ ਵਿੱਚ ਇੱਕ ਕਾਫੀ ਹੱਦ ਤੱਕ ਕਾਮਯਾਬੀ ਮਿਲੀ ਹੈ। ਜਿਵੇਂ ਪ੍ਰੀਵੈਂਸ਼ਨ ਐਕਟੀਵਿਟੀਜ਼ ਹੁੰਦੀਆਂ, ਉਹਨਾਂ ਦਾ ਫਾਇਦਾ ਹੁੰਦਾ ਹੈ ਕਿ ਜਿਹੜਾ ਯੂਥ ਹਜੇ ਤੱਕ ਜਿਹੜਾ ਯੂਥ ਡਰੱਗਸ ਵੱਲ ਜਿਨ੍ਹਾਂ ਦਾ ਝੁਕਾਵ ਨਹੀਂ ਹੋਇਆ ਹੈ, ਉਹਨਾਂ ਨੂੰ ਇਸ ਤੋਂ ਦੂਰ ਕੀਤਾ ਜਾਵੇ। ਇਸ ਦੇ ਵਿੱਚ cultural activities, sports activities, youth clubs ਦਾ ਬਹੁਤ ਵੱਡਾ ਯੋਗਦਾਨ ਹੈ। ਸੋ ਉਹ ਲੋਕਾਂ ਦਾ ਸਾਨੂੰ ਬਹੁਤ ਜ਼ਿਆਦਾ ਸਹਿਯੋਗ ਮਿਲ ਰਿਹਾ ਹੈ। ਹਜੇ ਤੱਕ ਜਿਹੜਾ ਫਰੀਦਕੋਟ ਡਿਸਟ੍ਰਿਕਟ ਦੇ ਵਿੱਚ ਜਿਹੜੀ ਫਿਗਰਾਂ ਦਿੱਤੀਆਂ ਗਈਆਂ, 150 ਤੋਂ ਵੱਧ FIRਆਂ ਦਰਜ ਹੋ ਚੁੱਕੀਆਂ 1 ਮਾਰਚ ਤੋਂ ਬਾਅਦ। ਇਹਨਾਂ ਨੇ 300 ਤੋਂ ਵੱਧ ਜਿਹੜੇ ਹੈਗੇ ਡਰੱਗ ਪੈਡਲਰ ਤੇ ਸਮਗਲਰ ਅਰੈਸਟ ਕੀਤੇ ਹੈਗੇ। 3 kilo 70 gram opium, 130 kilo poppy husk, 5 kilo heroin ਤੇ ਕਾਫੀ ਡਰੱਗ ਮਨੀ ਜਿਹੜੀ ਰਿਕਵਰ ਕੀਤੀ ਗਈ ਹੈ ਤੇ 5 ਕਰੋੜ ਤੋਂ ਜ਼ਿਆਦਾ ਦੀ ਜਿਹੜੀ ਪ੍ਰਾਪਰਟੀ ਹੈਗੀ, ਉਹ 68F ਦੇ ਵਿੱਚ NDPS act ਦੇ ਵਿੱਚ ਫਰੀਜ਼ ਕੀਤੀ ਗਈ ਹੈ। ਸੋ ਫਰੀਦਕੋਟ ਜ਼ਿਲ੍ਹੇ ਦੇ ਵਿੱਚ ਡਰੱਗ ਝਟਕਾ ਮਿਲਿਆ ਹੈ। ਸੋ ਸਾਡਾ ਉਪਰਾਲਾ ਹੈ ਕਿ ਇਸ ਨੂੰ ਅੱਗੇ ਲੈ ਲੈ ਜਾ ਕੇ ਅਸੀਂ ਜਿਹੜਾ ਹੈਗਾ ਫਰੀਦਕੋਟ ਡਿਸਟ੍ਰਿਕਟ ਨੂੰ ਕੰਪਲੀਟਲੀ ਡਰੱਗ ਫ੍ਰੀ ਬਣਾਵਾਂਗੇ।
ਸਰ, ਇੱਕ ਸਰ, ਗੁਰਪ੍ਰੀਤ ਸਿੰਘ ਹਰੀ ਨੂੰ ਸਿੱਖ ਆਗੂ ਦਾ ਕਤਲ ਹੋਇਆ ਸੀ, ਉਸ ਵਿੱਚ ਕਾਫੀ ਸ਼ਲਾਘਾਯੋਗ ਫਰੀਦਕੋਟ ਦੀ ਪੁਲਿਸ ਨੇ ਕੰਮ ਕੀਤਾ। ਅੱਜ ਰਿਵਾਰਡ ਵੀ ਕਈਆਂ ਨੂੰ ਉਸ ਮਾਮਲੇ 'ਚ ਦਿੱਤੇ, ਪਰ ਉਸ ਵਿੱਚ ਮੁੱਖ ਤੌਰ ਤੇ ਜਿਹੜੇ ਨਾਮਜ਼ਦ ਸੀਗੇ ਅਰਸ਼ ਡੱਲਾ, ਜਿਹੜਾ ਕਿ ਇਸ ਵਕਤ ਵਿਦੇਸ਼ 'ਚ ਬੈਠਾ ਹੈ, ਔਰ ਉਸਦੇ ਤਿੰਨ ਸਾਥੀ ਹੋਰ, ਉਹ ਵੀ ਵਿਦੇਸ਼ 'ਚ ਬੈਠੇ ਆ, ਔਰ ਇਸ ਤੋਂ ਇਲਾਵਾ ਜੇ ਭਾਈ ਅੰਮ੍ਰਿਤਪਾਲ ਸਿੰਘ, ਉਹ ਵੀ ਇਸ ਮਾਮਲੇ ਵਿੱਚ ਨਾਮਜ਼ਦ ਹੈ। ਕੀ ਇਹਨਾਂ ਨੂੰ ਜਲਦ ਪੁਲਿਸ ਅਰੈਸਟ ਕਰ ਸਕਦੀ ਹੈ ਜਾਂ ਅਰਸ਼ ਡੱਲਾ ਵਰਗੇ ਜਿਹੜੇ ਵਿਦੇਸ਼ ਵਿੱਚ ਬੈਠੇ ਉਹਨਾਂ ਨੂੰ ਦੇਸ਼ ਵਿੱਚ ਲਿਆਉਣ ਵਾਸਤੇ ਕੁਝ ਪ੍ਰਕਿਰਿਆ ਸ਼ੁਰੂ ਹੋਈ ਹੈ?
ਦੇਖੋ ਜੀ, ਇਨਵੈਸਟੀਗੇਸ਼ਨ ਜਿਵੇਂ ਮੈਂ ਪਹਿਲੇ ਵੀ ਕਹਿੰਦਾ ਕਿ ਲੋਕਲ ਪੁਲਿਸ ਦਾ ਪਰਵਿਊ ਹੈਗਾ। ਸੋ ਐਸ ਪਰ ਲਾਅ ਜਿਸ ਦੀ ਵੀ ਲਾਇਬਿਲਟੀ ਹੈਗੀ, ਉਹ ਲੋਕਲ SSP, ਸਾਡੇ SHO ਸਾਹਿਬਾਨ ਉਹ ਕੰਪੀਟੈਂਟ ਹੈਗੇ। ਸੋ I am sure appropriate action ਲੈ ਰਹੇ ਹੈਗੇ। ਜਿੱਥੋਂ ਤੱਕ ਬਾਹਰ ਜਿਹੜੇ ਬੈਠੇ ਬੰਦੇ ਹੈਗੇ, ਇਨ ਜਨਰਲ ਜਿਹੜੀ ਸਾਡੀ ਪਾਲਿਸੀ ਹੈਗੀ ਕਿ ਇਹਨਾਂ ਦੇ ਰੈੱਡ ਕਾਰਨਰ ਨੋਟਿਸ, ਇਹਨਾਂ ਦੇ ਇੰਟਰਨੈਸ਼ਨਲ ਅਰੈਸਟ ਵਾਰੰਟਸ ਇਸ਼ੂ ਕਰਾ ਕੇ, ਅਸੀਂ ਸੈਂਟਰਲ ਗਵਰਨਮੈਂਟ ਨਾਲ ਤਾਲਮੇਲ ਬਣਾ ਕੇ ਕੰਸਰਨਡ ਕੰਟਰੀ ਦੇ ਨਾਲ, ਜਿਵੇਂ ਹੁਣ ਰੀਸੈਂਟਲੀ ਤੁਸੀਂ ਸੁਣਿਆ ਹੋਣਾ ਹੈ ਜਿਹੜਾ ਇੱਕ ਬਦਨਾਮ ਜਿਹੜਾ ਗੈਂਗਸਟਰ ਹੈਪੀ ਪਾਸੀਆ, ਉਹ USA ਦੇ ਵਿੱਚ ਅਰੈਸਟ ਹੋਇਆ ਹੈ ਤੇ ਉਹ ਕਾਫੀ ਹਾਈ ਲੈਵਲ ਤੇ ਸਾਡੀ through central agencies US government ਨਾਲ ਗੱਲਬਾਤ ਚੱਲ ਰਹੀ ਹੈ ਕਿ ਇਸ ਨੂੰ ਡਿਪੋਰਟ ਕਰਾਇਆ ਜਾਵੇ। ਸੋ ਜਿਹੜੇ ਕਾਨੂੰਨ ਦੇ ਹੱਥ ਹੈਗੇ ਜਿਹੜੇ, ਉਹ ਲੰਬੇ ਹੈਗੇ। ਜਿਹੜੇ ਮੁਲਜ਼ਮ ਸਾਡੇ ਕੈਨੇਡਾ ਦੇ ਵਿੱਚ ਬੈਠੇ ਆ, USA 'ਚ ਬੈਠੇ ਆ, ਦੂਜੇ ਦੇਸ਼ਾਂ 'ਚ ਬੈਠੇ ਆ, ਸਾਡੀ ਐਫਰਟਸ ਹੈਗੀਆਂ ਕਿ ਉਹਨਾਂ ਨੂੰ ਲੈ ਕੇ ਆਇਆ ਜਾਵੇ so that they can face the justice.
Sir, Amritpal ਦੀ ਗੱਲ ਕਰੀਏ, ਅੰਮ੍ਰਿਤਪਾਲ ਜੇਲ੍ਹ 'ਚ ਬੰਦ ਹੈ ਜੀ, ਲੇਕਿਨ ਅਰੈਸਟ ਕਿਉਂ ਨਹੀਂ ਪਾ ਸਕੇ? ਉਹ ਚਲਾਨ ਦੇ ਦਿੱਤਾ ਗਿਆ। ਅੰਮ੍ਰਿਤਪਾਲ ਦੀ ਅਰੈਸਟ, ਗ੍ਰਿਫਤਾਰੀ ਤਾਂ ਹੋ ਸਕਦੀ, ਇੰਨੇ ਮਹੀਨੇ ਚਲਾਨ ਦੇ ਦਿੱਤਾ ਨਹੀਂ।
ਦੇਖੋ ਜੀ, ਜਿਵੇਂ ਮੈਂ ਪਹਿਲੇ ਕਿਹਾ ਸੀ, ਐਸ ਪਰ ਲਾਅ ਸਾਰੀ ਕਾਰਵਾਈ ਕੀਤੀ ਜਾਊਗੀ। ਸੋ I am sure ਕਿ ਤੁਸੀਂ SSP ਸਾਹਿਬ ਲਈ ਵੀ ਕੁਝ ਬਰੀਫਿੰਗ ਪੁਆਇੰਟ ਰੱਖੋ, ਸੋ ਇਹ ਅੱਗੇ ਤੁਹਾਨੂੰ ਪੀਸੀ ਕਰਕੇ।
ਬਠਿੰਡਾ ਦੀ ਗੱਲ ਕਰੀਏ ਤਾਂ ਕਾਂਸਟੇਬਲ, ਉਹਤੇ ਕਾਰਵਾਈ ਹੋਊਗੀ, ਜੋ ਕਹਿੰਦੇ ਵੀ ਕਾਫੀ ਜ਼ਿਆਦਾ ਉਹਨੇ ਪ੍ਰਾਪਰਟੀ ਬਣਾਈ ਹੈ ਨਸ਼ੇ ਤੋਂ?
ਉਹ ਆਲਰੇਡੀ ਜਿਹੜਾ ਉਸ ਕੇਸ ਦੇ ਵਿੱਚ ਜਿਵੇਂ ਮੈਨੂੰ ਦੱਸਿਆ ਗਿਆ ਸੀਗਾ ਕਿ ਉਹਨਾਂ ਨੇ, SSP ਸਾਹਿਬ ਬਠਿੰਡਾ ਨੇ ਇੱਕ ਰੈਫਰੈਂਸ ਭੇਜਤਾ ਹੈਗਾ ਵਿਜੀਲੈਂਸ ਬਿਊਰੋ ਨੂੰ। ਸੋ ਡਿਸਪ੍ਰੋਪੋਰਸ਼ਨੇਟ ਐਸੈਟਸ ਦੇ ਉਹਨਾਂ ਦੀ ਜਿਹੜੀ ਇਨਕੁਆਇਰੀ ਵਿਜੀਲੈਂਸ ਬਿਊਰੋ ਕਰ ਰਹੀ ਹੈ। So as per law, I think ਅੱਗੇ ਉਹ
ਨਸ਼ਾ ਦੀ ਸਪਲਾਈ ਦੀ ਜਿਹੜੀ ਅਜੇ ਵੀ ਮਿਲ ਰਿਹਾ ਜੀ, ਜੋ ਤਾਂ ਨਸ਼ਾ ਵਿਰੁੱਧ ਚੱਲਦਾ ਰਿਹਾ, ਲੇਕਿਨ ਨਸ਼ਾ ਹਜੇ ਵੀ ਜਿਹੜੀ ਸਪਲਾਈ ਲਾਈਨ ਨਹੀਂ।
ਮੈਂ ਲੋਕਾਂ ਨੂੰ ਅਪੀਲ ਕਰਾਂਗਾ ਕਿ ਤੁਸੀਂ ਸਾਡੇ ਕੋਲ ਆਓ, ਇਹ ਬਹੁਤ ਖੁਸ਼ੀ ਦੀ ਗੱਲ ਹੈ ਜਿਵੇਂ ਤੁਸੀਂ ਦੱਸ ਰਹੇ ਹੋ ਜਿੱਥੇ ਵੀ
ਲੈ ਕੇ ਪੰਜਾਬ ਸਰਕਾਰ ਕਾਫੀ ਕੁਝ ਕਰ ਰਹੀ ਹੈ, ਹੋਰ ਪੁਲਿਸ ਵੈਲਫੇਅਰ ਨੂੰ ਲੈ ਕੇ ਕੀ ਕੁਝ ਨਵਾਂ?
ਇਹ ਦੇਖੋ, ਅੱਜ ਮੇਰੀ ਵਿਜ਼ਿਟ ਦਾ ਮੇਨ ਪਰਪਸ ਹੀ ਸੀਗਾ ਕਿ ਜਿਹੜਾ ਫਰੀਦਕੋਟ ਡਿਸਟ੍ਰਿਕਟ ਦੇ ਵਿੱਚ ਜਿਹੜਾ ਪੁਲਿਸ ਇਨਫਰਾਸਟ੍ਰਕਚਰ ਹੈ, ਉਹ ਸਟਰੈਂਥਨ ਕੀਤਾ ਗਿਆ ਹੈ। ਸੋ ਇਹਨਾਂ ਨੇ ਪਹਿਲੇ ਤੇ ਸਾਰੇ ਪੁਲਿਸ ਸਟੇਸ਼ਨਸ ਦੀ ਰੈਨੋਵੇਸ਼ਨ ਕਰਾਈ ਸੀ ਤੇ SSP ਸਾਹਿਬ ਨੇ ਬਹੁਤ ਵਧੀਆ ਉਪਰਾਲਾ ਕੀਤਾ ਸੀਗਾ। ਉਸ ਤੋਂ ਬਾਅਦ ਅੱਜ ਜਿਵੇਂ ਪੁਲਿਸ ਲਾਈਨ ਦੇ ਵਿੱਚ ਇੱਕ ਮੈਂ ਨਇਆ ਸਾਈਬਰ ਪੁਲਿਸ ਸਟੇਸ਼ਨ ਮੈਂ ਇਨੌਗਰੇਟ ਕੀਤਾ ਹੈਗਾ, ਇੱਕ 250 ਮੁਲਾਜ਼ਮਾਂ ਲਈ ਬਰੀਫਿੰਗ ਹਾਲ ਤੇ ਇੱਕ ਕਾਨਫਰੰਸ ਹਾਲ, ਤਿੰਨ ਫੈਸਿਲਿਟੀਆਂ ਜਿਹੜੀ ਫਰੀਦਕੋਟ ਪੁਲਿਸ ਨੂੰ ਸੌਂਪੀਆਂ ਗਈਆਂ। ਸੋ ਅੱਗੇ ਵੀ ਇਹਨਾਂ ਦਾ ਪਲਾਨ ਹੈਗਾ ਕਿ ਇੱਥੇ ਗਜ਼ਟਿਡ ਅਫਸਰਾਂ ਦੀ ਹਾਊਸਿੰਗ, ਜਿਹੜੇ ਸਾਡੇ ਇੰਸਪੈਕਟਰਸ ਤੇ ਸਬ ਇੰਸਪੈਕਟਰਸ ਦੀ ਹਾਊਸਿੰਗ ਦੀ ਕਾਫੀ ਸ਼ਾਰਟੇਜ ਹੈ। ਸੋ ਇਹਨਾਂ ਨੇ ਆਪਣੇ ਪ੍ਰੋਜੈਕਟਸ ਬਣਾਏ ਹੈਗੇ, ਤਾਂ ਅਗਲੇ ਸਟੇਜ ਦੇ ਵਿੱਚ ਅਸੀਂ ਜਿਹੜੀ ਪੁਲਿਸ ਮੁਲਾਜ਼ਮਾਂ ਦੀ ਹਾਊਸਿੰਗ ਰਿਕੁਆਇਰਮੈਂਟ ਵੱਲ ਧਿਆਨ ਦਾਂਗੇ, ਫੰਡਸ ਮੁਹੱਈਆ ਕਰਾਵਾਂਗੇ।
2015 ਵਿੱਚ ਬਹਿਬਲ ਗੋਲੀਕਾਂਡ ਵਾਪਰਿਆ ਸੀਗਾ ਔਰ ਉਸ ਗੋਲੀਕਾਂਡ ਦੇ ਪੀੜਤ ਜਿਹੜੇ ਹੈ ਸੁਖਰਾਜ ਸਿੰਘ, ਉਸ ਵੱਲੋਂ ਇਤਰਾਜ਼ ਜਤਾਇਆ ਗਿਆ ਕਿ ਉਸ ਮਾਮਲੇ ਵਿੱਚ ਨਾਮਜ਼ਦ ਕਈ ਅਧਿਕਾਰੀਆਂ ਨੂੰ ਪ੍ਰਮੋਟ ਕਰਕੇ ਫਰੀਦਕੋਟ 'ਚ ਅਪੁਆਇੰਟ ਕੀਤਾ ਗਿਆ। ਉਸ ਗੱਲ ਤੇ ਉਹਨਾਂ ਨੇ ਇਤਰਾਜ਼ ਜਤਾਇਆ ਸੀਗਾ ਕਿ ਬਹਿਬਲ ਗੋਲੀਕਾਂਡ ਵਿੱਚ ਉਹ ਨਾਮਜ਼ਦ ਨੇ ਆਲਰੇਡੀ।
ਨਾ ਹੀ ਹਜੇ ਬਹਿਬਲ ਗੋਲੀਕਾਂਡ ਦਾ ਫਾਈਨਲ ਕੋਈ ਚਲਾਨ ਪੇਸ਼ ਹੋਇਆ ਜੀ।